ਰੌਂਗਟੇ ਖੜੇ ਕਰ ਦੇਣ ਵਾਲੀ ਵੱਡੀ ਵਾਰਦਾਤ ਆਈ ਸਾਹਮਣੇ। ਕੁੜੀ ਦਾ ਘਰ 'ਚ ਦਾਖਲ ਹੋ ਕੀਤਾ ਬੇਰਹਿਮੀ ਨਾਲ ਕਤਲ। ਸਨਕੀ ਨੌਜਵਾਨ ਕੁੜੀ ਨੂੰ ਦਿੰਦਾ ਆ ਰਿਹਾ ਸੀ ਧਮਕੀਆਂ। ਜੀ ਹਾਂ, ਵੱਡੀ ਖੌਫਨਾਕ ਵਾਰਦਾਤ ਹੋਈ ਹੈ। ਕੁੜੀ ਦਾ ਬੇਰਹਿਮੀ ਨਾਲ ਘਰ 'ਚ ਦਾਖਲ ਹੋ ਕਤਲ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਮੁਲਜ਼ਮ ਲੜਕੀ ਨੂੰ ਕਾਫੀ ਸਮੇਂ ਤੋਂ ਪਰੇਸ਼ਾਨ ਕਰਦਾ ਆ ਰਿਹਾ ਸੀ। ਮੁਲਜ਼ਮ ਕੁੜੀ ਤੇ ਵਿਆਹ ਕਰਵਾਉਣ ਲਈ ਦਬਾਅ ਪਾ ਰਿਹਾ ਸੀ। ਮੁਲਜ਼ਮ ਤੋਂ ਪਰੇਸ਼ਾਨ ਕੁੜੀ ਤੇ ਉਸਦੇ ਪਰਿਵਾਰ ਵੱਲੋਂ ਇਸ ਘਟਨਾ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਸੀ। ਪੁਲਿਸ ਵੱਲੋਂ ਮੁਲਜ਼ਮ ਤੇ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਇਹ ਮੁਲਜ਼ਮ ਇਹ ਸਿਰਫਿਰਾ ਸੁਧਰ ਨਹੀਂ ਰਿਹਾ ਸੀ। ਇਲਜ਼ਾਮਾਂ ਮੁਤਾਬਕ ਲਗਾਤਾਰ ਕੁੜੀ ਨੂੰ ਧਮਕੀਆਂ ਦੇ ਰਿਹਾ ਸੀ ਤੇ ਆਖਰ ਹੁਣ ਮੁਲਜ਼ਮ ਨੇ ਕੁੜੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ। ਘਰ 'ਚ ਦਾਖਲ ਹੋ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਚੁੱਕਿਆ ਹੈ। ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਸਹਿਮ ਉੱਠਿਆ ਹੈ। ਪਰਿਵਾਰ ਵੱਲੋਂ ਕਾਤਲ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਹੁਣ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
जिस पर शक है उसके धरपकड़ के प्रयास जारी।
पवन नाम बताया गया सर।
मैं अभी सभी के सामने कहना नहीं चाहूँगा, अगर सभी कामयाबी मिलती है सब बता दूँ।
तो गला रेत के हत्या कर दी, गला काट दिया था उसका सर।
चाकू के बाद नहीं, अभी तक परिवारजन ने कोई वजह नहीं बताई है, जैसे पता चले आपको बताएंगे। क्या करें?
धमकी मिली थी पहले लड़की?
पहले भी कोई धमकी मिली थी? नहीं नहीं, पहले ऐसी कोई सूचना नहीं।
ਕਤਲ ਦੀ ਇਹ ਖੌਫਨਾਕ ਵਾਰਦਾਤ ਤੋਂ ਗੁਆਂਢੀ ਸੂਬੇ ਹਰਿਆਣਾ ਦੇ ਫਰੀਦਾਬਾਦ ਤੋਂ ਸਾਹਮਣੇ ਆਈ ਹੈ, ਜਿੱਥੇ ਡਬੂਆ ਕਲੋਨੀ 'ਚ ਇਹ ਖੂਨੀ ਵਾਰਦਾਤ ਹੋਈ ਹੈ। ਸਨਕੀ ਨੌਜਵਾਨ ਵੱਲੋਂ ਕੁੜੀ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਕਾਤਲ ਨੂੰ ਗ੍ਰਿਫਤਾਰ ਕਰਦੀ ਹੈ, ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ। Bureau report, Jagbani T V.